ਜਿਹੜਾ ਇੱਥੇ ਧੋਬੀਆਣਾ ਬਸਤੀ ਜਿਹੜਾ ਹੈਗਾ ਸਾਡੇ ਵੱਲੋਂ ਇੱਥੇ ਸ਼ਿਰਕਤ ਕੀਤੀ ਗਈ ਹੈਗੀ। ਸਾਰੇ ਅਫਸਰ ਜਿਨੇ ਜਿਹੜੇ ਇੱਥੇ ਆਏ ਨੇ, ਜਿਨ੍ਹਾਂ ਨੇ ਕਿ ਇੱਥੇ ਜਿਹੜਾ ਹੈਗਾ ਸਰਚ ਆਪਰੇਸ਼ਨ ਦੇ ਵਿੱਚ ਜਿਹੜਾ ਹੈਗਾ ਕਾਰਵਾਈ ਕਰ ਰਹੇ ਨੇ। ਮਾਰਚ ਮਹੀਨੇ ਦੇ ਤਹਿਤ ਜਿਹੜਾ ਹੈਗਾ ਬਠਿੰਡਾ ਜ਼ਿਲ੍ਹੇ ਦੇ ਵਿੱਚ ਅਠਾਨਵੇਂ ਮੁਕੱਦਮੇ ਜਿਹੜੇ ਹਾਲੇ ਤੱਕ ਦਰਜ ਹੋਏ ਨੇ। ਇਸ ਤੋਂ ਇਲਾਵਾ ਅੱਜ ਦੇ ਸਰਚ ਆਪਰੇਸ਼ਨ ਵਿੱਚ ਜਿਹੜਾ ਹੈਗਾ ਦਸ ਮੁਕੱਦਮੇ ਦਰਜ ਕਰਕੇ ਗਿਆਰਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਹਦੇ 'ਚ ਸੱਤਰ ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਔਰ ਇਸ ਤੋਂ ਇਲਾਵਾ ਤਲਵੰਡੀ ਸਾਬੋ ਦੇ ਏਰੀਆ 'ਚ ਇੱਕ ਵਿਅਕਤੀ ਤੋਂ ਸਿਗਨੇਚਰ ਕੈਪਸੂਲ ਵੀ ਫੜੇ ਗਏ ਨੇ। ਸੋ ਜਿਹੜੀ ਇਹ ਸਾਡੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਇਹਦੇ ਤਹਿਤ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਵੀ ਸਾਡੇ ਵੱਲੋਂ ਜਿਹੜੀਆਂ ਪਬਲਿਕ ਮੀਟਿੰਗਸ ਕੀਤੀਆਂ ਜਾ ਰਹੀਆਂ ਨੇ, ਜਿਹਦੇ 'ਚ ਸੰਪਰਕ ਮੁਹਿੰਮ ਦੇ ਤਹਿਤ ਮੁਹੱਲਾ ਦੇ ਵਿੱਚ ਤੇ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਪਬਲਿਕ ਮੀਟਿੰਗਸ ਸਾਡੇ ਵੱਖ-ਵੱਖ ਅਫਸਰਾਂ ਵੱਲੋਂ ਕੀਤੀਆਂ ਜਾਂਦੀਆਂ।
ਕੱਲ ਸਰ ਲੇਬਰ ਚੌਂਕ ਕੱਲ ਵੀ ਥੋੜਾ ਜਿਹਾ ਪੁਲਿਸ ਨੇ ਕਈ ਵਿਅਕਤੀਆਂ ਦੀ ਕੁੱਟਮਾਰ ਵੀ ਕੀਤੀ। ਉੱਥੇ ਕਈ ਵਿਅਕਤੀਆਂ ਨੇ, ਲੇਬਰ ਵਾਲਿਆਂ ਨੇ ਆਰੋਪ ਲਾਏ ਆ ਵੀ ਅਸੀਂ ਪੁਲਿਸ ਨੂੰ ਫੜਾਉਂਦੇ ਵੀ ਆ, ਪਰ ਉਹ ਪੁਲਿਸ ਨਸ਼ਾ ਵੇਚਣ ਵਾਲਿਆਂ ਦੀ ਸਪੋਰਟ ਕਰਦੀ ਆ, ਲੇਬਰ ਵਾਲਾ ਨਹੀਂ ਕੁੱਟਮਾਰ।
ਚਾਲੀ ਪੰਤਾਲੀ ਸਾਲਾਂ ਦੇ ਬੈਠੇ ਹਾਂ ਅਸੀਂ, ਲੇਬਰ ਦਾ ਕੰਮ ਕਰਦੇ ਹੈਗੇ।
ਅੱਛਾ ਜੀ।
ਨਸ਼ੇ ਫੜਨ ਵਾਲੇ ਜਿਹੜੇ ਉਹ ਹੋਰ ਵਿਅਕਤੀ ਹੈ, ਸਾਨੂੰ ਕਿਉਂ ਇੱਥੇ ਕਹਿੰਦਾ ਡਿਊਟੀ ਕਰਨ ਦੀ?
ਇਹ ਤਾਂ ਤੁਹਾਡੇ ਵੱਲੋਂ ਮੇਰੇ ਧਿਆਨ 'ਚ ਲਿਆਂਦਾ ਗਿਆ ਇਹ ਮੈਟਰ ਜਿਹੜਾ ਹੈਗਾ, ਉਹ ਸਿਟੀ ਡੀਐਸਪੀ ਦੇ ਨਾਲ ਮੈਂ ਗੱਲ ਕਰਕੇ ਇਹਦੇ 'ਚ ਜੋ ਜਾਇਜ਼ ਕਾਰਵਾਈ ਹੈ ਉਹ ਕਰਵਾਈ ਜਾਏਗੀ।
ਹੂੰ। ਸਰ, ਲੋਕਾਂ ਨੂੰ ਇੱਕ ਹੋਰ ਪ੍ਰੋਬਲਮ ਆ ਰਹੀ ਹੈ, ਜੇ ਮੰਨ ਲਓ ਕਿਸੇ ਨੇ ਨਸ਼ਾ ਛੱਡਣਾ ਹੁੰਦਾ ਤਾਂ ਉਹਨਾਂ ਸਾਹਮਣੇ ਨਹੀਂ ਆਉਂਦਾ ਕੈਮਰੇ ਦੇ ਜਾਂ ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਨਹੀਂ ਆਉਂਦਾ। ਕੋਈ ਟੋਲ ਫ੍ਰੀ ਨੰਬਰ, ਜਿਵੇਂ ਬੋਰਡ ਐਡਵਰਟਾਈਜ਼ਮੈਂਟ ਹੁੰਦੀ ਹੈ ਵੱਖ-ਵੱਖ ਏਰੀਆ ਜਿੱਥੇ ਨਸ਼ਾ ਜ਼ਿਆਦਾ ਵਿਕਦਾ ਹੈਗਾ, ਤੇ ਐਡਵਰਟਾਈਜ਼ਮੈਂਟ ਵਾਸਤੇ ਪ੍ਰਸ਼ਾਸਨ ਵੱਲੋਂ ਕੋਈ ਐਡ ਨੰਬਰ?
ਜਿਹੜੀ ਸਾਡੀ ਸੰਪਰਕ ਮੁਹਿੰਮ ਦੇ ਤਹਿਤ ਅਸੀਂ ਪਬਲਿਕ ਮੀਟਿੰਗਸ ਕਰਦੇ ਹਾਂ, ਉਹਦੇ 'ਚ ਅਸੀਂ ਸੇਫ ਪੰਜਾਬ ਹੈਲਪਲਾਈਨ ਨੰਬਰ ਹੈ ਇੱਕ ਨੌਂ ਸੱਤ ਸੱਤ ਨੌਂ ਇੱਕ ਜ਼ੀਰੋ ਜ਼ੀਰੋ ਦੋ ਜ਼ੀਰੋ ਜ਼ੀਰੋ, ਸਤਾਨਵੇਂ ਉਨਾਸੀ ਇੱਕ ਸੌ ਤੇ ਦੋ ਸੌ।
ਹੂੰ।
ਇਸ WhatsApp number ਤੇ ਤੁਸੀਂ ਜਿਹੜਾ ਹੈਗਾ ਆਪਣੀ ਇਨਫੋਰਮੇਸ਼ਨ ਸਾਨੂੰ ਦਓਗੇ ਤਾਂ ਤੁਹਾਡੀ ਜਿਹੜੀ ਆਇਡੈਂਟੀਟੀ ਵੀ ਗੁਪਤ ਰੱਖੀ ਜਾਏਗੀ। ਪਿਛਲੇ ਹਫਤੇ ਜਿਹੜਾ ਹੈਗਾ ਐਸਐਚਓ ਤਲਵੰਡੀ ਸਾਬੋ ਵੱਲੋਂ ਇੱਕ ਵਿਅਕਤੀ ਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਾਇਆ ਗਿਆ। ਜਦੋਂ ਉਹਦੇ ਪਰਿਵਾਰ ਵਾਲਿਆਂ ਨੇ ਐਸਐਚਓ ਨਾਲ ਜਿਹੜਾ ਹੈਗਾ ਸੰਪਰਕ ਕੀਤਾ ਤੇ ਉਹਨਾਂ ਨੇ ਜਿਹੜਾ ਹੈਗਾ ਉਹਨੂੰ ਨਸ਼ਾ ਛਡਾਊ ਕੇਂਦਰ ਦੇ ਵਿੱਚ ਭਰਤੀ ਕਰਾਇਆ। ਤਾਂ ਇਹ ਅਸੀਂ ਜਿਹੜਾ ਹੈਗਾ ਲੋਕਾਂ ਦੀ ਮਦਦ ਕਰਨ ਵਾਸਤੇ ਹਰਦਮ ਤਿਆਰ ਹਾਂ। ਤੇ ਜਿਹੜੀ ਤੁਹਾਡੀ ਆਇਡੈਂਟੀਟੀ ਦੇ ਬਾਰੇ ਚ ਤੁਸੀਂ ਗੱਲ ਕੀਤੀ ਹੈ, ਅਸੀਂ ਹੁਣ ਬਹੁਤ ਕੇਅਰ ਲੈ ਰਹੇ ਹਾਂ, ਬਹੁਤ ਜਿਹੜਾ ਹੈਗਾ ਉਹ ਧਿਆਨ ਰੱਖਿਆ ਜਾ ਰਿਹਾ ਕਿ ਕਿਸੇ ਵਿਅਕਤੀ ਦੀ ਆਇਡੈਂਟੀਟੀ ਜਿਹੜੀ ਹੈਗੀ ਪਬਲਿਕਲੀ ਡਿਕਲੇਅਰ ਨਾ ਕੀਤੀ ਜਾਵੇ।
ਇੱਕ ਸਰ, ਜਿਵੇਂ ਹੁਣ ਬੱਚੇ ਵੀ, ਛੋਟੇ ਬੱਚਿਆਂ ਦੇ ਜਿਹੜੇ ਸਕੂਲਾਂ ਦੇ ਆ, ਉਹ ਵੀ ਸੁਣਨ ਵਿੱਚ ਆਇਆ ਵੀ ਲਪੇਟ 'ਚ ਆ ਰਹੇ ਆ, ਉਹਨਾਂ ਨੂੰ ਲੈ ਕੇ ਕੋਈ ਸਕੂਲਾਂ ਨਾਲ ਜਾਂ ਕੋਈ ਕਾਲਜਾਂ ਨਾਲ ਟਾਈ ਅਪ ਕੀਤਾ ਜਾਂ?
ਕੈਮਰਾ ਅੱਗੇ ਨਾ
ਕੁਝ ਸਕੂਲਾਂ ਦੇ ਵਿੱਚ ਇੱਦਾਂ ਪਤਾ ਚੱਲਿਆ, ਅਸੀਂ ਉਹਨਾਂ ਦੇ ਵਿੱਚ ਜਿਹੜਾ ਹੈਗਾ ਇੱਕ
ਹਾਲੇ ਨਾਲ ਦੀ
ਜਿਹਨੂੰ ਕਹਿੰਦੇ ਜਾਗਰੂਕਤਾ ਮੁਹਿੰਮ ਦੇ ਤਹਿਤ ਸਕੂਲ ਟੀਚਰਸ ਤੇ ਪ੍ਰਿੰਸੀਪਲ ਨੂੰ ਤੇ ਪੇਰੈਂਟਸ ਨੂੰ ਜਿਹੜਾ ਹੈਗਾ ਉਹ ਆਗਾਹ ਕਰਾਵਾਂ ਕਰਾਵਾਂਗੇ, ਕਿਉਂਕਿ ਕਈ ਵਾਰੀ ਜਿਹੜਾ ਹੁੰਦਾ ਉਸ ਜਗ੍ਹਾ ਤੇ ਕਿਸੇ ਬਸਤੀ ਦੇ ਵਿੱਚ ਜਾਂ ਕਿਸੇ ਮੁਹੱਲੇ ਦੇ ਵਿੱਚ ਕਈ ਵਾਰੀ ਕਲਚਰ ਕਲਚਰਲੀ ਜਿਹੜਾ ਹੈਗਾ ਬੱਚੇ ਨੂੰ ਸਹੀ ਰਸਤਾ ਨਹੀਂ ਮਿਲਦਾ, ਜਿਹਦੇ ਕਾਰਨ ਉਹ ਇਹ ਇਹਨਾਂ ਕੰਮਾਂ 'ਚ ਪੈ ਜਾਂਦਾ। ਤੋ ਇਹਨੂੰ ਜਿਹੜਾ ਹੈਗਾ ਆਪਾਂ ਆਸਾਨੀ ਨਾਲ ਜਿਹੜਾ ਸੁਧਾਰ ਸਕਦੇ ਹਾਂ, ਜੇਕਰ ਲੋਕਾਂ ਨੂੰ ਆਪਣਾ ਸੰਪਰਕ ਮੁਹਿੰਮ ਦੇ ਤਹਿਤ ਜੋੜਿਆ ਜਾਵੇ। ਇਹਦੇ 'ਚ ਅਸੀਂ ਜਿਹੜਾ ਹੈਗਾ ਵਿਲੇਜ ਡਿਫੈਂਸ ਕਮੇਟੀ ਤੇ ਵਾਰਡ ਡਿਫੈਂਸ ਕਮੇਟੀ ਜਿਹੜੀਆਂ ਹੈਗੀਆਂ ਉਹ ਅਸੀਂ ਬਣਾ ਬਣਾ ਰਹੇ ਹਾਂ। ਉਹਨਾਂ ਦੇ ਉਹਨਾਂ ਦੇ ਨਾਲ ਸੰਪਰਕ ਕਰਕੇ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਉਹਨਾਂ ਦੀ ਮਦਦ ਲੈ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕਦਾ ਕਿ ਉਹ ਬੱਚਿਆਂ ਨੂੰ ਜਾਂ ਨੌਜਵਾਨਾਂ ਨੂੰ ਇਹੋ ਜਿਹੀਆਂ ਜਿਹੜੀਆਂ ਆਦਤਾਂ ਨੇ ਉਹਨਾਂ ਤੋਂ ਜਿਹੜਾ ਹੈਗਾ ਦੂਰ।